ਪਰਾਂ ਚੁੜੀ ਦੇ ਰਹਾ ਹਾਂ ਜੀ ਠੀਕ ਹੈ ਜੀ ਦੋ ਸੇਂਹ ਸੀ ਮਹਾਰਾਤਾ ਜੀ ਉਹ ਸਿਬੂ ਨਾ ਸਿਬੂ ਨਾ ਮਹਾਰਾਤਾ ਦਾ ਤੋਂ ਅੰਦਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ ਜਿਹੜੇ ਬਿਆਦਨੀ ਕਰ ਦਿੱਤੀ ਗਈ ਦੋ ਆਮਰੇ 569 ਤੋਂ ਲਾ ਕੇ 70 ਤੱਕ ਹੋਰ ਬੁਰੀ ਤਰ੍ਹਾਂ ਜਖਮੀ ਕਿਤੇ ਦੇ ਦੁਸ਼ਾਰਦ ਵੀ ਆ ਗਏ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੁਸੰਗਤ ਜੀ ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ ਮੁਕੇਰੀਆਂ ਤੋਂ ਪਿੰਡ ਚੀਮੇ ਪੋਤੇ ਤੋਂ ਜਿੱਥੇ ਕਿ ਗੁਰਦੁਆਰਾ ਅਰਬੀਦਾਸ ਸਾਹਿਬ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਸੀ ਜਿੱਥੇ ਕਿ ਪਰਸੋਂ ਤੋਂ ਜਦੋਂ ਗ੍ਰਾਂਥੀ ਸਿੰਘ ਨੇ ਪ੍ਰਕਾਸ਼ ਕੀਤਾ ਤਾਂ ਉਦੋਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਿਹੜੇ ਹੈਗੇ ਆ 570 ਤੇ 71 ਤੱਕ ਦੇ ਜਿਹੜੇ ਕੀ ਕੋਈ ਬਲੇਟ ਕਿੱਥੇ ਬਲੇਟ ਨਾਲ ਜਿਹੜੇ ਕੱਟੇ ਗਏ ਸੀਗੇ ਤੇ ਗ੍ਰਾਂਥੀ ਸਿੰਘ ਨੇ ਫਿਰ ਕਿਸੇ ਨੂੰ ਵੀ ਦੱਸਿਆ ਨਹੀਂ ਜਦੋਂ ਸਾਨੂੰ ਅੱਜ ਪਤਾ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਅਦਬੀ ਹੋਈ ਹੈ ਕਿਸੇ ਨੇ ਸਾਨੂੰ ਪਿੰਡ ਤੋਂ ਹੀ ਫੋਨ ਕੀਤਾ ਗਿਆ ਸੀਗਾ ਜਦੋਂ ਦੇਖਿਆ ਆਪਾਂ ਤੇ ਵਾਕਏ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਿਆਦਵੀ ਹੋਈ ਸੀ ਫਿਰ ਆਪਾਂ ਪ੍ਰਸ਼ਾਸਨ ਨੂੰ ਜਿਹੜਾ ਫੋਨ ਕੀਤਾ ਪ੍ਰਸ਼ਾਸਨ ਮੋਕੇ ਤੇ ਹੁੰਦਾ ਆ ਤੇ ਜਿਹੜੀ ਆ ਗਈ ਆ ਪਿੰਡ ਵਿੱਚ ਸਾਰੀ ਸੰਗਤ ਨੂੰ ਪੁੱਛਿਆ ਜਾਂਦਾ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਿਆਦਵੀ ਆ ਉਹ ਕਿੱਦਾਂ ਹੋਈ ਆ ਪਰ ਸੰਗਤ ਨੇ ਕੋਈ ਵੀ ਇਹਦਾ ਜਵਾਬ ਨਹੀਂ ਦਿੱਤਾ ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੋਈ ਵੀ ਉੱਥੇ ਜਿਹੜਾ ਕੋਈ ਬੰਦਾ ਗੁਰਦੁਆਰੇ ਸਾਹਿਬ ਵਿੱਚ ਨਹੀਂ ਰਹਿੰਦਾ ਸਿਕਾ ਇਹ ਘਟਨਾ ਜਿਹੜੀ ਬਿਆਦਵੀ ਦੀ ਘਟਨਾ ਇਸ ਕਰਕੇ ਹੋਈ ਆ ਸੋ ਸੰਗਤ ਜੀ ਅੱਜ ਦੁਬਾਰਾ ਜਿਹੜਾ ਫਿਰ ਜਦੋਂ ਆਪਾਂ ਪਹਿਲੇ ਸਰੂਪ ਦਾ ਪ੍ਰਕਾਸ਼ ਕੀਤਾ ਸੀਗਾ ਨੰਗਲਾਲੇ 40 ਬੋਨ ਬੰਦ ਕਰ ਦਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋ ਸੰਗਤ ਜੀ ਪਿੰਡ ਮਕੇਰੀਆਂ ਦੇ ਵਿੱਚ ਪਿੰਡ ਪੈਂਦਾ ਚੀਮਾ ਪੋਤਾ ਜਿੱਥੇ ਕਿ ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾ ਦੀ ਬਹੁਤ ਬੁਰੀ ਤਰ੍ਹਾਂ ਜਿਹੜੀ ਬਦਵੀ ਕੀਤੀ ਗਈ ਸੋ ਸੰਗਤ ਜੀ ਦੱਸਦੇ ਆਂ ਆਪ ਜੀ ਨੂੰ ਕਿ 2 ਦਿਨ ਪਹਿਲਾਂ ਦੀ ਇੱਕ ਘਟਨਾ ਆਂ ਕ੍ਰਾਂਤੀ ਸੰਗ ਸਵੇਰੇ ਜਦੋਂ ਪ੍ਰਕਾਸ਼ ਕਰਦਾ ਆ ਪ੍ਰਕਾਸ਼ ਕਰਦਾ ਤਾਂ ਉਹਦਾ ਧਿਆਨ ਪੈਂਦਾ ਵੀ ਜਿਹੜੇ 2 ਅੰਗ ਆ ਬੜੀ ਬੁਰੀ ਤਰ੍ਹਾਂ ਜਿਹੜੇ ਭਲੇਟ ਨਾਲ ਜਿਹੜੇ ਵੱਡੇ ਪੇ ਸੀਗੇ 600 500 70 ਤੇ 71 ਅੰਗ ਬਹੁਤ ਬੁਰੀ ਤਰ੍ਹਾਂ ਭਲੇਟ ਨਾਲ ਕੱਟੇ ਹੋਏ ਸੀਗੇ ਜਦੋਂ ਉਹਨਾਂ ਨੇ ਆਪਸੇ ਵਿੱਚ ਕਮੇਟੀ ਵਿੱਚ ਜਿਹੜੀ ਗੱਲ ਕੀਤੀ ਪਰ ਕਮੇਟੀ ਨੇ ਜਿਹੜੀ ਇਹ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ ਤਾਂ ਪਿੰਡ ਵਿੱਚੋਂ ਅੱਜ ਸਾਨੂੰ ਕਿਸੇ ਨੇ ਦੱਸਿਆ ਵੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦੀ ਵਿਅਦਵੀ ਹੋਈ ਆ ਵੀ ਇਹ ਪਿੰਡ ਵਾਲਿਆਂ ਨੇ ਕਿਸੇ ਨੂੰ ਦੱਸਿਆ ਨਹੀਂ ਜਦੋਂ ਅਸੀਂ ਆਉਨੇ ਆ ਜਦੋਂ ਦੇਖਦੇ ਹਾਂ ਰਮਾਲਾ ਸਾਹਿਬ ਚੱਕ ਕੇ ਵਾਕਈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੁਰੀ ਤਰ੍ਹਾਂ ਜਿਹੜੇ ਅੰਗ ਜਿਹੜੇ ਆ ਉਹ ਖੰਡੜ ਕੀਤੇ ਸੀਗੇ ਸੋ ਜਦੋਂ ਆਪਾਂ ਉਹ ਸਰੂਪ ਦਾ ਜਦੋਂ ਸੰਗਤ ਜੀ ਇਹ ਪ੍ਰਕਾਸ਼ ਸੁਖ ਸੋਖ ਹਸਨ ਕੀਤਾ ਜਦੋਂ ਤੇ ਦੂਸਰਾ ਸਰੂਪ ਜਦੋਂ ਆਪਾਂ ਪ੍ਰਕਾਸ਼ਮਣ ਕੀਤਾ ਤੇ ਸੰਗਤ ਜੀ ਉਹਦਾ ਵੀ 618 ਤੋਂ ਲੈ ਕੇ 632 ਅੰਗ ਤੱਕ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਜਿਹੜੇ ਹੱਥ ਨਾਲ ਜਿਹੜੇ ਸਾਰੇ ਅੰਗ ਪਾੜੇ ਹੋਏ ਸੀਗੇ ਤੋਂ ਆਪਾਂ ਬਾਰ ਬਾਰ ਇਹ ਸੰਗਤ ਨੂੰ ਕਹਿੰਨੇ ਆ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸਮਾਰਨ ਨਹੀਂ ਉਹ ਉਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਨਾ ਪ੍ਰਕਾਸ਼ ਕਰੋ ਤੇ ਇਸ ਪਿੰਡ ਵਿੱਚ ਵੈਸੇ ਵੀ ਦੋ ਗੁਰਦੁਆਰੇ ਆ ਇਹ ਗੁਰਦੁਆਰਾ ਰਵਿਦਾਸ ਭਾਈ ਚਾਰੇ ਦਾ ਗੁਰਦੁਆਰਾ ਸਾਹਿਬ ਸਿਗਾ ਅਸੀਂ ਅੱਜ ਫੇਰ ਨੂੰ ਇਹ ਗੱਲ ਕੀਤੀ ਹੈ ਜੇ ਤੁਸੀਂ ਇਹਦੀ ਸਾਂਭ ਸੰਭਾਲ ਕਰ ਸਕਦੇ ਆ ਆਪਣੀ ਜ਼ਿੰਮੇਵਾਰੀ ਤੇ ਤੇ ਗੁਰੂ ਗ੍ਰੰਥ ਸਾਹਿਬ ਤੁਸੀਂ ਪ੍ਰਕਾਸ਼ਮਣ ਕਰਦੇ ਆ ਜਾਂ ਸੇਵਾ ਕਰ ਸਕਦੇ ਆ ਤੇ ਠੀਕ ਆ ਜੇ ਨਹੀਂ ਤਾਂ ਗੁਰੂ ਸਾਹਿਬ ਦੇ ਸਰੂਪ ਨਾਲ ਦੇ ਗੁਰਦੁਆਰਾ ਸਾਹਿਬ ਚ ਉਹ ਸੋਖਾਸ਼ਨ ਕਰੋ ਜਦੋਂ ਵੀ ਤੁਹਾਨੂੰ ਕੋਈ ਲੋੜ ਪੈਂਦੀ ਆ ਆਨੰਦਕਾਰ ਦੀ ਇੱਕ ਤੇ ਹੋਰ ਲੋੜ ਪੈਂਦੀ ਆ ਬੜੇ ਸਤਿਕਾਰ ਸਹਿ ਤੁਸੀਂ ਆਪਣੇ ਘਰ ਵਿੱਚ ਜਿਹੜੇ ਹੈਗੇ ਪਾਠ ਕਰਾ ਸਕਦੇ ਹੋ ਵੀ ਸੰਗਤ ਜਿਹੜੀ ਵੀ ਇਹਦੀ ਪਿੰਡ ਦੀ ਮੰਨ ਗਈ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਇੱਕ ਕਰਾਂਗੇ ਸੋ ਸੰਗਤ ਜੀ ਇਹ ਜਿਹੜੀ ਘਟਨਾ ਜਿਹੜੀ ਚੀਮੇ ਪੋਤੇ ਦੀ ਮਕੀਰੀਆਂ ਦੀ ਘਟਨਾ ਆ ਬੇਨਤੀ ਹੱਥ ਜੋੜ ਕੇ ਸੰਗਤ ਨੂੰ ਵੀ ਸੰਗਤ ਜੀ ਆਪਣੇ ਕਰਾਂ ਵਿੱਚ ਸੁਣੇ ਨਾ ਛੱਡੋ ਜਿੰਨਾ ਚਿਰ ਗੁਰੂ ਗ੍ਰੰਥ ਸਾਹਿਬ ਦੀ ਸੇਵਾ 'ਚ ਬੰਦਾ ਖੜਾ ਆ ਕੋਈ ਵੀ ਸੇਵਾਦਾਰ ਉਹਨਾਂ ਚਿਰ ਦਰਵਾਜ਼ੇ ਖੁੱਲੇ ਰੱਖੋ ਜਦੋਂ ਕੋਈ ਸੇਵਾਦਾਰ ਨਹੀਂ ਹੁੰਦਾ ਹੱਥ ਜੋੜ ਕੇ ਬੇਨਤੀ ਆ ਕਿ ਦਰਵਾਜ਼ੇ ਨਾ ਖੁੱਲੇ ਜਾਣ ਕਿਉਂਕਿ ਸ਼ਰਾਰਤੀ ਅੰਸਰ ਜਿਹੜੇ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆ ਕਰ ਰਹੇ ਆ ਇੱਥੇ ਵੀ ਇਸੇ ਤਰ੍ਹਾਂ ਜਿਹੜੀ ਬੇਅਦਬੀ ਹੋਈ ਆ ਸੋ ਸੰਗਤ ਜੀ ਸਾਡੀ ਹੱਥ ਜੋੜ ਕੇ ਫੇਰ ਬੇਨਤੀ ਆ ਵੀ ਕੋਈ ਵੀ ਗੁਰੂ ਘਰ ਜਿਹੜਾ ਸੁਣਨਾ ਨਾ ਛੱਡੋ ਜਿਹੜੇ ਗੁਰੂ ਘਰ ਸੁੰਨੇ ਆ ਉੱਥੇ ਵਿਦਵੀ ਜ਼ਰੂਰ ਹੋਣੀ ਆ ਕਿਉਂਕਿ ਸ਼ਰਾਰਤੀ ਅੰਸਰ ਇਹ ਪੰਜਾਬ ਦਾ ਆ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਤੇ ਅੱਜ ਪ੍ਰਸ਼ਾਸਨ ਵੀ ਆਇਆ ਆ ਪ੍ਰਸ਼ਾਸਨ ਨੂੰ ਆਪਾਂ ਹੁਸ਼ਿਆਰਪੁਰ ਦੇ ਜਿਹੜੇ ਸਾਡੇ ਐਸਐਸ ਸਾਹਿਬ ਆ ਉਹਨਾਂ ਨੂੰ ਬੇਨਤੀ ਆਪਾਂ ਕਰਦੇ ਆ ਕਿ ਦੋ ਦਿਨਾਂ ਜੀ ਜਿਹੜਾ ਪਿੰਡ ਵਾਲਾ ਜਾਂ ਕੋਈ ਹੋਰ ਆ ਕੋਈ ਵੀ ਸ਼ਰਾਰਤੀ ਅੰਸਰ ਆ ਉਹਨੂੰ ਜਿਹੜੀ ਆ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਉਹ ਸੰਗਤ ਦੇ ਸਾਹਮਣੇ ਜਿਹੜਾ ਲਿਆਇਆ ਜਾਵੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ